ਕਿਉਂ ਉਹਨਾਂ ਦਾ ਕੀ ਜਵਾਬ ਹੈ ਪਰ ਜੇ ਇਸ ਤਰ੍ਹਾਂ ਦੇ ਝੂਠੇ ਗਲਤ ਕਾਗਜ਼ ਜਿਹੜੇ ਜਿਹੜੇ ਰਿਜੈਕਟ ਕੀਤੇ ਅਸੀਂ ਸਹੀ ਹੈ ਤਾਂ ਅਸੀਂ ਕੋਰਟ ਵਿੱਚ ਉਹ ਆਵਾਜ਼ ਆਖ ਜਿਹੜਾ ਲੈ ਸਕਦੇ ਅਸਰ ਕਰਕੇ ਬਾਕੀ ਇਲੈਕਸ਼ਨ ਤੋਂ ਘਬਰਾ ਕੇ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਇਕੱਲੇ ਇੱਥੇ ਨਹੀਂ ਸਾਰਿਆਂ ਥਲਕਿਆਂ ਦੇ ਵਿੱਚ ਉਹਨਾਂ ਨੇ ਇਸ ਤਰ੍ਹਾਂ ਦੀ ਜਿਹੜੀ ਰਵਾਇਤ ਸ਼ੁਰੂ ਕੀਤੀ ਹੈ ਕਿ ਮੈਂਬਰ ਜਿਹੜੇ ਲੋਕਾਂ ਦੇ ਕਾਗਜ਼ ਅਬਜੈਕਟ ਕਰਾ ਕੇ ਬਣਾਉਂਦੇ ਉਹਨਾਂ ਦਾ 12 ਵਜੇ ਟਾਈਮ ਦਿੱਤਾ ਗਿਆ ਸੀ ਬਸ ਬਈ ਹੁਣੇ 10 ਮਿੰਟ ਪਹਿਲਾਂ ਹੀ ਗੱਲ ਹੋਈ ਹੈ ਤੇ ਉਹ ਟਾਈਮ ਦਿੱਤਾ ਗਿਆ ਤਾਂ ਉਹ ਠੀਕ ਹੋਵੇਗਾ ਇਹ ਲੱਗਦਾ ਕਿ ਇਹ ਬਦਲਾਖੋਰੀ ਹੈ ਇਹ ਬਦਲਾਖੋਰੀ ਨੂੰ ਉਹਨਾਂ ਨੂੰ ਪਤਾ ਸਾਡੇ ਨਾਲ ਵੋਟ ਹੈ ਨਹੀਂ ਕੋਈ ਉਹ ਕਦਸਾ ਕੋਈ ਤਾਂ ਹੋਵੇ ਜਦੋਂ ਨਾਲ ਕੋ ਲੋਕ ਵੋਟ ਹੋਵੇਗਾ ਵੋਟ ਸਾਰੀ ਗਵਾ ਚੁੱਕੇ ਹੈ ਡਵੈਲਪਮੈਂਟ ਦਾ ਸਾਡੇ 3 ਸਾਲ ਵਿੱਚ ਇੱਕ ਵੀ ਕੰਮ ਨਹੀਂ ਹੋਇਆ ਜਿਹੜੇ ਕਾਂਗਰਸ ਪਾਰਟੀ ਸਰਕਾਰ ਦੇ ਕੰਮ ਚੱਲ ਰਹੇ ਸੀ ਉਹਨਾਂ ਦੇ ਨੀ ਪੱਥਰ ਉਹਨਾਂ ਦੇ ਵਿਗਾਟਨ ਇੱਕ ਇੱਕ ਕਮਰੇ ਦਾ ਵਿਗਾਟਨ ਇੱਕ ਇੱਕ ਖਾਲ ਦਾ ਵਿਗਾਟਨ ਇੱਕ ਇੱਕ ਟਰਾਂਸਫਾਰਮਰ ਲਾਉਣ ਦਾ ਵਿਗਾਟਨ ਦੇਖੋ ਇਹ ਇਹ ਕਿਹੜੀ ਦੇਖੇ ਦਾ ট্রান্সਫਰ ਸੜ ਗਿਆ ਉਹਨੂੰ ਵਾਪਸ ਦੁਆਰਾ ਲਵਾਤਾ ਤਾਂ ਲੋਕ ਸਭਾ ਹਲਕੇ ਦੇ ਵਿੱਚ ਵੀ ਹੋਇਆ ਇਹ ਤੁਹਾਡੇ ਜਿੰਨੇ ਹਲਕੇ ਪੈਂਦੇ ਹੋਗੇ ਨੇ ਇਹੋ ਚੀਜ਼ਾਂ ਹੋਣ ਹੋਰ ਵੀ ਜਗ੍ਹਾ ਤੇ ਸਾਡੇ ਵੀ ਹੋਇਆ ਹੈ ਫਾਇਲ ਕਾ ਵੀ ਹੋਇਆ ਹੈ ਜਲਾਲਾਬਾਦ ਵੀ ਹੋਇਆ ਹੈ ਤੇ ਉਹ ਕਿਤੋਂ ਵੀ ਹੋਰ ਤੇ ਹੋਰ ਛੋਟਾ ਮੇਰੇ ਆਪ ਦੇ ਪਿੰਡ ਦੀ ਤਰਖਾਸ ਜੈਕਟ੍ਰਾਈ ਜਦ ਜਿਹੜੀ ਜਿਹੜੀ ਨਾ ਹੋਣ ਵਾਲੀ ਉਹ ਵੀ ਇੱਕ ਇੱਥੇ ਦੀ ਜਿਹੜੀ ਸੀਟ ਹੈ ਉਹ ਅਸੀਂ ਹਰ ਗਏ ਤੇ ਅਸੀਂ ਰਿਜੈਕਟ ਕਰਾ ਕੇ ਜੇ ਹੀ ਕੀਤਾ ਕਾਂਗਰਸ ਪਾਰਟੀ ਇਸ ਨੂੰ ਲੈ ਕੇ ਰੋਲ ਕਮਿਸ਼ਨ ਨੂੰ ਗੱਲ ਕਰੇਗੀ ਬਿਲਕੁਲ ਸਰ ਕਮਿਸ਼ਨ ਨਾਲ ਵੀ ਗੱਲ ਕਰਾਂਗੇ ਬ੍ਰਾਜਲ ਕਿੰਨਾ ਦੇ ਸਾਰੇ ਡਾਕੂਮੈਂਟ ਰਜਿਸਟਰੀ ਉਹਦਾ ਸੀਐਲਯੂ ਘਰ ਦੇ ਨਾਲ ਮੇਰੀ ਫੈਕਟਰੀ ਲੱਗੀ ਉਹਦਾ ਸੀਐਲਯੂ ਸੈਟ ਦਾ ਸਭ ਕੁਝ ਲੈ ਕੇ ਅੱਜ ਪੇਸ਼ ਕਰ ਦਿੱਤਾ ਅਫਸਰਾ ਦੇ ਪਰ ਇਸ ਦੇ ਬਾਵਜੂਦ ਵੀ ਫਿਰ ਵੀ ਗੱਲ ਸੁਣਨ ਨੂੰ ਤਿਆਰ ਨਹੀਂ ਹੈਗੀ ਕਿਹੜੇ ਮੁੱਦਿਆਂ ਲੈ ਕੇ ਤਰਨਾ ਲਾਇਆ ਹੈ ਅੱਜ ਜੀ ਜਿੱਦਾਂ ਕੱਲ ਅਸੀਂ ਬਲਾਕ ਦੇ ਦਫ਼ਤਰ ਅੱਗੇ ਤਰਨਾ ਕੱਲ ਆਇਆ ਸੀਗਾ ਜਿਹਦੇ ਵਿੱਚ ਸਾਡੇ ਲੋਕ ਸਾਡੀ ਪਾਰਟੀ ਦੇ ਨੁਮਾਇੰਦਿਆਂ ਦੇ ਜਿਹੜੇ ਅਸੀਂ ਭਰੇ ਸੀਗੇ ਫਾਰਮ ਉਹ ਰਿਜੈਕਟ ਕੀਤਾ ਗਿਆ ਸੀਗਾ ਔਰ ਉਹਦੇ ਵਿੱਚ ਸਾਨੂੰ ਕੱਲ ਇਹ ਵਿਸ਼ਵਾਸ ਹੋਇਆ ਸੀ ਕਿ 15 ਜੀ ਬੰਦੇ ਸੀਗੇ ਉਹ ਲਿਸਟ ਲਗਾ ਦਿੱਤੀ ਸੀ ਜਦਕਿ ਦੋਨੋਂ ਇੱਕ ਰੱਖਵਾ ਰੱਖ ਲਿਆ ਸੀਗਾ ਔਰ ਉਹ ਸਾਨੂੰ ਵੀ વિશ્વાસ ਦਵਾਇਆ ਕਿ ਸਵੇਰੇ 10 ਵਜੇ ਤੁਹਾਡਾ ਜਿਹੜਾ ਸੀਗਾ ਇਹ ਲਿਸਟ ਤੁਹਾਡਾ ਨਾਮ ਪੈ ਜਾਏਗਾ ਔਰ ਉਹ ਅਸੀਂ ਇਹਨਾਂ ਨੂੰ 12 ਵਜੇ ਟਾਈਮ ਦਿੱਤਾ ਸੀ ਪਰ 12 ਵਜੇ ਤੱਕ ਅੱਜ ਸਾਨੂੰ ਇਹ ਪਤਾ ਲੱਗਿਆ ਕਿ ਉਹ ਸਾਡ ਨੂੰ ਜਿੰਦਾਬਾਦ ਸਾਡੇ ਸਾਰੇ ਕਾਗਜ਼ ਹੋਣਦੇ ਕਾਗਜ਼ਪਾਲਟੀ ਜਿੰਦਾਬਾਦ ਜਿੰਦਾਬਾਦ ਸਾਰੇ ਪੇਪਰ ਸਾਡੇ ਕੋਲ ਨੇ ਜਿੰਦਾਬਾਦ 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 ਜਿੰਦਾਬਾਦ